ਹਾਂਜੀ ਬਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ। ਵੀ ਅੱਜ ਆਪਾਂ ਆਏ ਤੇ ਮੱਕੀ ਕਰਨ 855 ਹੈ। ਬਈ ਗਿੱਲਾ ਤਾਂ ਹੈ, ਖਿੱਚ ਲੂਗਾ ਇਹ ਝੋਟਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਕਾਲ ਜੀ।
ਆ ਜਾ ਉਰੇ ਨੂੰ। ਤਾਂ ਖਿੱਚਣ ਨੂੰ ਤਾਂ ਕੋਈ ਨਹੀਂ, ਉਦਣ ਵੀ ਆ ਫਸ ਫਸ ਜਾਂਦਾ ਯਾਰ ਉਹ ਟਰਾਲੇ ਮੂਹਰੇ ਨਾ ਗਾਰਾ ਲੱਗੀ ਜਾਂਦਾ।
ਸਲਿੱਪ। ਇੱਕ ਟਾਇਰ ਆਇਆ ਕਿ ਸਲਿੱਪ ਮਾਰ ਜਾਂਦਾ ਹੋਣਾ।
ਟਾਇਰਾਂ ਕਰਕੇ ਸਲਿੱਪ ਕਰੀ ਜਾਂਦਾ। ਉਦਣ ਵੀ ਅਸੀਂ ਦੋ ਪਾ ਕੇ ਕੱਢਿਆ ਫਿਰ ਉਹ ਉੱਥੇ ਤੇ।
ਅੱਛਾ।
ਖਾਲੀ।
ਜਿਹੜਾ ਤੁਰਦਾ ਤੁਰਦਾ ਤੁਰੀ ਜਾਂਦਾ ਫਿਰ ਇਹ।
ਆ ਦੇਖ ਲੈ ਤੂੰ, ਜਿੰਨੀ ਕੁ ਆਹ ਲੱਦੀ ਵੀ ਹੁਣ ਇੰਨੀ ਕੁ ਲੱਦੀ ਉਹਦੇ ਆ ਦੇਖ ਲੈ, ਇੰਨਾ ਨਾਸ ਮਰਾਤਾ ਇਕੱਲੇ ਦਾ ਉਹਨੇ ਟਰਾਲੇ ਨੇ, ਪਤਾ ਹੀ ਨਾ।
ਇਹ
ਬਹੁਤ ਔਖਾ ਹੁੰਦਾ ਗਿੱਲਾ ਨਾ।
ਇਹ ਜਿਹੜੇ ਡਬਲ ਟਾਇਰ ਦੱਸਿਆ ਕਿਆ ਉਹ ਆ, ਇਹਨਾਂ ਦੇ ਗੱਬੇ ਮਿੱਟੀ ਲਾਈ ਜਾਂਦੀ ਆ।
ਗੱਬੇ ਆ ਮੂਹਰੇ ਰੁਕੀ ਜਾਂਦਾ, ਜੇ ਸਿੰਗਲ ਟਾਇਰ ਹੀ ਹੋਵੇ ਫਿਰ ਤਾਂ ਨਿਕਲ ਹੀ ਜਾਂਦੀ ਆ। ਡਬਲ ਟਾਇਰ ਨੂੰ ਔਖਾ ਹੋ ਜਾਂਦਾ।
ਹਾਂ।
ਇੱਕ ਟਰੈਕਟਰ ਦੇ ਟਾਇਰ ਨਹੀਂ ਨਾ ਗੱਡੀ, ਉਹਦੇ ਕਰਕੇ ਸਲਿੱਪ ਕਰੀ ਜਾਂਦਾ, ਗੋਲ ਘੁੰਮੀ ਜਾਂਦੇ।
ਹਾਂ।
ਚੱਲ ਅੱਜ ਕੱਲ੍ਹ ਨੂੰ ਨਿਬੜ ਜੂ ਆਪਣਾ। ਹੁਣ ਅੱਜ ਕਹਿੰਦੇ ਬਾਈ ਦੋ ਵਾਰੀ ਚਾਹੀਦੇ ਸਾਨੂੰ ਵੀ 40 40 ਕੁ ਕੁਆਂਟਲ ਦੇ ਦਿਓ।
ਹਾਂ।
ਹੁਣ ਦੋ ਗੇੜੇ ਲਾ ਦਿੰਦੇ, ਚਲੋ ਕੋਈ ਨਹੀਂ।
ਹਾਂ।
ਤੇ ਫਿਰ ਸਵੇਰੇ ਆਉਣਾ ਤਾਂ ਇਹਨਾਂ ਨੇ, ਸਵੇਰੇ ਆਏ ਨਹੀਂ। ਚਲ ਫਿਰ ਮੇਰਾ ਵੀ ਫਲਾਣੇ ਜਾ ਹੋ ਗਿਆ, ਨਹੀਂ ਫਿਰ ਮੈਨੂੰ ਔਖਾ ਹੋ ਜਾਣਾ ਤਾਂ ਕੰਮ ਦਾ।
ਹੂੰ।
ਤੇ ਹੁਣ ਆਏ ਵੇ ਤੇ ਇਹਨਾਂ ਨੇ ਵੜਤੀ। ਕਿੰਨੇ ਕੁ ਵਜੇ ਆਏ ਤੇ ਬਾਈ?
5 ਵਜੇ।
5 ਵਜੇ ਆਏ ਤੇ।
ਨਹੀਂ।
ਹਾਂ।
5 ਵਜੇ ਕਹਿੰਦੇ, ਤਿੰਨ ਚਾਰ 5 ਵਜੇ ਫਿਰ ਬਾਈ।
ਆਹੋ, ਟਾਈਮ ਤਾਂ ਕੁਛ ਨਹੀਂ ਲੱਗਦਾ, ਮਸ਼ੀਨ ਨਾਲ ਹੈ ਤਾਂ। ਹੋਰ ਸਵੇਰੇ 5:30 6 ਵਜੇ ਆਉਂਦੇ, 7 ਵਜੇ ਨੂੰ ਭਰਨਾ ਸ਼ੁਰੂ ਕਰ ਦਿੰਦੇ ਆ।
ਵਿਹਲੇ ਕਰ ਦਿੰਦੇ ਆ 7 ਵਜੇ ਨੂੰ।
ਹੋਰ ਆਹ ਰੱਸੀ ਵਾਲਾ ਦਿਖਾ ਦੇ, ਰੱਸੀ ਬੰਨੀ ਵੀ ਆ ਹੁਣ ਆਪਾਂ ਸ਼ੁੱਭ ਨਹੀਂ ਬੰਨੇ। ਰੱਸੀਆਂ ਲਿਆਂਦੀਆਂ ਸੀ ਇਹਨਾਂ ਨੂੰ।
ਬਈ ਰੱਸੀ ਬੰਨੀ ਹੋਈ ਹੈ, ਰੱਸੀ ਆਪ ਲਿਆ ਕੇ ਦਿੱਤੀ ਹੋਈ ਬਈ,
ਬਾਈ ਕਹਿੰਦਾ ਰੱਸੀਆਂ ਲਿਆ ਦਿਓ ਇਹਨੂੰ, ਇਹ ਤਾਂ ਬਹੁਤ ਵਧੀਆ ਚੀਜ਼ ਆ ਯਾਰ।
ਨਾ ਟੁੱਟੇ ਨਾ ਟਾਵੇ ਨਾ।
ਹਾਂ, ਨਾਲੇ ਊਂ ਵੀ ਯਾਰ ਜਿਹੜਾ ਹੁਣ ਪਰਾਲੀ ਕਿੰਨੀ ਇਕੱਠੀ ਕਰੀ ਜਾਊਗਾ ਬੰਦਾ, ਪਰਾਲੀ ਦਾ ਔਖਾ ਹੋ ਜਾਂਦਾ।
ਹਾਂ, ਜਿਹੜਾ ਪੱਤੇ ਜਿਹੇ ਆ ਉਹ ਬਾਹਰ ਬਾਹਰ ਨਿਕਲਦੇ ਹਟ ਜਾਂਦੇ ਨਾ, ਇਹ ਖੁੱਲੇ ਤੇ ਟਾਈਟ ਰਹਿੰਦੀ ਭਰੀ ਚੁੱਬਾ ਕਾ ਢਿੱਲੀ ਹੋ ਜਾਂਦੀ, ਹੋ ਨਹੀਂ ਜਾਂਦੀ।
ਨਾਲੇ ਉਹ ਸੈੱਟ ਸਾਰਾ। ਹਾਂ, ਕੋਈ ਫਰਕ ਨਹੀਂ ਪੈਂਦਾ। ਇਹ ਮੰਨ ਲਾ ਤੂੰ ਕਿੰਨੇ ਕੁ ਸੌ ਰੁਪਏ ਦੀ ਆਈ ਸੀ?
ਹੂੰ। ਕਿੰਨੇ ਦੀ?
300-400 ਰੁਪਏ ਦੀ ਆਈ ਆ ਰੱਸੀ ਸਾਰੀ, ਸਾਰੇ ਚ ਲੱਗ ਜਾਣੇ।
ਹਾਂ,
ਬਾਕੀ ਛੱਲੀ ਵੀ ਐਨ ਪਈ ਵੀ ਆ ਦੇਖ। ਛੱਲੀ ਉਹ ਤੋੜ ਕੇ ਲਿਆਈ ਮਾੜੀ ਜਿਹੀ, ਦੇਖਿਆ ਤੇ ਬਾਲ ਚ ਵਿੱਚੋਂ ਪੀਲਾ ਹੋ ਗਿਆ ਉਹਦੇ।
ਛੱਲੀ ਵੀ ਐਨ ਦਾਣੇ ਵਾਲੀ ਬਈ, ਦੇਖ ਲਈਏ। ਹਲੋ ਜੀ,
ਆਹ ਦੇਖ ਪਾਣੀ ਪਾਉਂਦਾ, ਪਾਣੀ ਭਰਿਆ ਪਿਆ ਵਿੱਚ। ਗਾਹਾਂ ਨੂੰ ਪਕਾਊ ਮੱਕੀ ਵੀ ਲਾਉਣੀ ਆ।
ਆਪਾਂ ਥੋੜਾ ਜਿਹਾ ਚਿੜੀਏ ਜੋਗਾ ਰੱਖ ਲੂੰਗੇ ਫਲਾਣੇ।
ਪਕਾਊ ਮੱਕੀ ਗਾਹਾਂ ਨੂੰ ਕਰਨੀ ਆ ਆਪਾਂ ਨੇ।
ਚ ਪਕਾਇਆ ਕਰਨੀ।
ਗਾਹਾਂ ਨੂੰ ਲਾ ਕੇ ਦੇਖੂਗੇ ਪਕਾਊ ਅਚਾਰ ਲੈ ਬਣ ਗਿਆ ਦਾਣਾ ਤਾਂ ਯਾਰ ਇਹਨਾਂ ਦੇ।
ਹਾਂ,
ਤੂੰ ਲੱਕੜੀਆਂ ਚੱਕ ਭੁੰਨੀਏ।
ਟੱਬੀ।
ਡੱਬੀ ਤਾਂ ਨਹੀਂ ਹੈਗੀ ਬਾਈ ਤੁਹਾਡੇ ਕੋਲ? ਨਹੀਂ। ਦੇਖ ਯਾਰ, ਖਾਈਏ ਕੁੱਕੜੀਆਂ। ਉਹ ਪੰਚਾ ਕਰ ਲਈਏ ਪਤੀਲਾ ਹੈ।
ਮਾਮੇ ਦੇ ਘਰ ਤੇ ਮੰਗ ਲਿਆ ਮੈਂ। ਮਾਮੇ ਦੇ ਘਰ ਤੇ ਮੰਗ ਲਿਆ ਮੈਂ।
ਕੰਡਾ ਕਿੱਦਾਂ ਨਾ ਲੈ ਆਉਣੇ ਡੱਬੀ ਤਾਂ ਇਹ 'ਚ ਦੇਖਦਾ।
ਹਾਂ, ਟੂਲ ਚ ਦੇਖੀ ਬਈ,
ਟੂਲ ਟੂਲ ਟੂਲ
ਟੂਲ ਵੀ ਅੱਜ ਧੋਖਾ ਦੇ ਜਾਏਂਗੇ। ਡੱਬੀ ਡੁੱਬੀ ਨਹੀਂ ਹੁੰਦੀ ਟੂਲ ਚ।
ਯਾਰ ਪਈ ਤੀ, ਇਹ 'ਚ ਗਿੱਲੀ ਹੋ ਗਈ ਤੀ, ਮੈਂ ਸੁੱਟੀ ਉੱਧਰ। ਡੱਬੀ ਤੇ ਮੈਂ ਹੁਣ ਕਿੱਥੇ ਕਰੀ। ਮੈਂ ਕਿਹਾ ਮੋਟਰ 'ਚ ਦੇਖ ਕੇ ਆਇਆ, ਪਰ ਹੁਣ ਲੱਕੜੀ ਸੁੱਕੀ ਹੋਣੀ ਯਾਰ।
ਕਿਹੜੀ ਚ? ਨਹੀਂ, ਪਾਣੀ ਚ ਡੁਬੋ ਕੇ ਕੱਢ ਦੇ। ਚੱਲੀ।
ਪਾਣੀ 'ਚ ਪਾਣੀ
ਹਾਂ, ਸਲਾਹ ਵੀ।
ਅੱਧੀ ਬਹੁਤ ਕਰਦਾ ਯਾਰ ਖਾਣ ਮੈਂ ਬੰਦ
ਤੇ ਤੇਰਾ ਵੀ ਤਾਂ ਆਏ ਵਾਲੀ ਕੰਮ ਆ। ਜਿਹੜੀ ਚੀਜ਼ ਜੀ ਕਰ ਗਿਆ ਹੁਣ ਕੀ ਚਾਚੇ ਨਾਲ ਜਿਹੜੀ ਭੁੰਨ ਕੇ
ਜਦੇ ਖਾ ਉਹ ਲੱਕ ਦੇਖਦਾ ਯਾਰ,
ਤਾਏ ਵੀ ਇੱਕਣਾ ਹੀ ਕਰਦਾ।
ਉਹ ਤੇ ਨਹੀਂ ਦੇਖਣੀ ਯਾਰ। ਇਹ ਡੱਬੀ ਦਾ ਹੀਲਾ ਕਰ ਯਾਰ, ਖਾਈਏ
ਡੱਬੀ ਦਾ
ਜਾਂ ਲਿਆ ਭੱਜ ਕੇ। ਉਹ ਮੋਟਰ ਚ ਹੋਣੀ ਆ, ਉਹ ਮੋਟਰ ਚ ਆਪਣੇ ਆਈਆਂ ਭਈਆ ਹੁਣ ਉੱਥੇ ਲੈ ਜਾਂ ਫੜਾ ਦੇ
ਕਿਹੜੀ ਹੋਰ ਹੀ ਆ। ਦੇਖੋ ਬਾਈ, ਘੜੀਸਾ ਪੈਂਦਾ, ਚੋਟੀ ਦਾ ਮਸਲਾ, ਝੋਟਾ ਝੋਟਾ ਇਹ ਲੈ ਗਿਆ, ਲੈ ਗਿਆ, ਇੱਥੇ ਲਿਆਦਾ। ਉਹ ਦੇਖੋ, ਖਿੱਚ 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 ਝੋਟਿਆ। 855 ਹੀ ਨਹੀਂ ਮੰਨਦੇ। ਇਹ ਬਰੋਲਾ ਬਣਾ ਦਾ ਬਰੋਲਾ। ਐ ਨਹੀਂ 855 ਜਾਣੀ ਦਾ ਬਾਈ, ਨਜ਼ਾਰੇ ਬੰਨਦਾ ਇਹ ਤਾਂ। ਇਹ ਆਉਂਗਾ ਹੁਣ ਉਹਦੇ ਲੈ ਗਿਆ ਚੋਪਰ। ਟੈਰਾ ਕਰਕੇ ਖਾਰ ਮਾਰ ਖਾਂਦਾ ਬਈ। ਨਹੀਂ ਮੈਂ ਦਬਦਾ ਝੋਟਾ। ਚੱਲ ਚੱਲ ਚੱਲ। ਆ ਪੈਂਦਾ ਘੜੀਸਾ ਬਾਈ, ਫਿਰ ਵੀ ਬਹੁਤ ਖਿੱਚ ਕੇ ਲੈ ਕੇ ਆਇਆ ਵਿਆ। ਹਜੇ ਵੀ ਜਾਂਦਾ, ਦਬਦਾ ਨਹੀਂ, ਦਬਦਾ ਹਜੇ ਵੀ। ਫਿਰ ਕਿੱਥੇ ਆ? ਐ ਨਹੀਂ ਦਬਦਾ।
ਇਹ ਚੱਲ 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 ਝੋਟਿਆ ਚੱਲ। ਇਹ ਨਿਰੀ ਲਾਟ ਮਾਰਦਾ, ਇਹ ਨਿਰੀ ਲਾਟ ਮਾਰਦਾ ਤੂੰ। ਇਹਦਾ ਬਰੋਲਾ ਹੀ ਬੱਦਲੇ ਬੱਦਲ ਕਰਤਾ ਇਹਨੇ ਤਾਂ, ਬੱਦਲੇ ਬੱਦਲ। ਇਹ ਚੱਲ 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 ਝੋਟਿਆ ਚੱਲ। ਇਹ ਆ ਆ ਇਹ ਹਾਂ ਇਹ ਹਾਂ। ਆਜਾ ਆਜਾ ਅੱਗੇ ਨੂੰ। ਆਜਾ ਆਜਾ ਪੁੱਤ, ਆਜਾ ਆਜਾ ਆਜਾ। ਚੱਲ ਫੇਰ ਬੈਗ, ਫੇਰ ਬੈਗ, ਫੇਰ ਗੱਡੀ ਜਾਂਦੀ ਹੈ। ਜੱਗਾ ਮੋਸੇ ਵਾਲਾ ਕੰਮ ਤਾਂ ਕਰਦਾ। ਉਹ ਥਾਪੀ ਤਾਂ ਦੇ ਦੇ, ਤਾਂ ਹੀ ਜਾਊਗਾ ਝੋਟਾ। ਇਹ ਚੱਲ ਚੱਲ ਝੋਟਾ, ਮੂਹਰੇ ਦੇਖ ਕਿੰਨਾ ਚੱਕ ਹੁੰਦਾ। ਦੇਖੋ ਬਾਈ ਮੂਹਰੇ ਤੇ ਕਿੰਨਾ ਚੱਕ ਹੁੰਦਾ। ਦੇਖਿਓ ਬਾਈ, ਮੂਹਰੇ ਪੂਰਾ ਚੱਕ ਹੋਇਆ ਵਾ। ਚੱਲ ਫੇਰ ਰਿਵਰਸ, ਕਦੇ ਅੱਗੇ ਕਦੇ ਪਿੱਛੇ। ਯਾਰ ਤੇਰੇ ਨੇ ਗੱਡੀ ਲੈ ਲਈ 0001 ਵਿੱਚ ਵਿਚਾਰੇ ਉਹਦੇ ਉਹਦਾ ਕੰਮ ਇਹ। ਇਹ ਆ ਇੱਥੇ ਕੈਨੇਡਾ, ਇੱਥੇ ਅਮਰੀਕਾ। ਚੱਲ ਬਈ ਚੱਲ। ਬਾਈ ਵੀ ਝੂਟੇ ਲੈ ਲੱਗੇ ਹੋਏ ਆ ਉੱਪਰ ਬੈਠੇ। ਇਹ ਹਾਂ ਐਦਾਂ ਘੜੀਸਾ ਵੇਂਦਾ, ਇੱਕਣਾ ਘੜੀਸਾ ਵੇਂਦਾ ਬਈ ਇੱਕਣਾ। ਨਿਰੀ ਲਾਟ ਲਾਟ ਵੱਜਣੀ ਜੜਦੀ ਇੱਥੇ। ਇਹ ਹਾਂ ਖਾਸੀ ਖਿੱਚ ਲਿਆ ਬਈ ਖਾਸੀ। ਮੈਂ ਪਿੱਛੇ ਦਿਖਾਣਾ ਜਾ ਕੇ ਮਾੜਾ ਜਿਹਾ, ਪਿੱਛੇ ਦਿਖਾਣਾ ਜਾ ਕੇ। ਚੱਲ ਚੱਲ ਝੋਟਿਆ। ਆ ਦੇਖੋ ਬਈ, ਕਦੇ ਅੱਗੇ ਕਦੇ ਪਿੱਛੇ, ਕਦੇ ਅੱਗੇ ਕਦੇ ਪਿੱਛੇ, ਉਹ ਵਾਲਾ ਕੰਮ। ਕਦੇ ਅੱਗੇ ਕਦੇ ਪਿੱਛੇ, ਉਹ ਵਾਲੀ ਗੱਡੀ ਇਹ। ਇਹ ਆਹ ਉਹੀ ਕੰਮ ਆ। ਚੱਲ ਚੱਲ ਪਿੱਛੇ ਨੂੰ। ਬਾਈ ਵੀ ਝੂਟੇ ਲੈਣ ਲੱਗਿਆ ਹੋਇਆ ਉੱਪਰ ਬੈਠਾ। ਬਾਈ ਵੀ ਝੂਟੇ ਲੈਂਦਾ ਉੱਪਰ ਬੈਠਾ।
ਇਹ ਗੱਡੀ ਗੁੱਸਾ ਕਰਦੀ ਆ। ਇਹ ਲਾਟ ਮਾਰਦਾ, ਨਿਰੀ ਲਾਟ, ਅੱਗ ਕੱਢਦਾ ਅੱਗ। ਇਹ ਹਾਂ। ਇਹ ਆਹਾ, ਇਹ ਸਵਾਦ ਆ। ਇਹ ਆ, ਇਹ ਹਾ ਸਵਾਦ ਆ ਵੀਰੇ, ਹਾ। ਇਹਨੂੰ ਕਹਿੰਦੇ ਜੱਗਾ ਬੋਸ। ਇਹ ਜੱਗਾ ਬੋਸ ਆ। ਇਹ ਜੌਂਡੀਅਰ ਤੇ ਹੋਲੈਂਡਰ ਵੀ ਪਿੱਛੇ ਛੱਡਦਾ। ਨਿਰੀ ਜੇ ਸੀਟੀ ਲੱਜ ਨਹੀਂ ਆ ਰਹੀ ਹੈ ਚੋਬਰ ਚ। ਆ ਸਲਾਮ ਆ ਮੁੰਡਿਆ ਤੈਨੂੰ। ਦਬਦਾ ਨਹੀਂ, ਟੂ ਵੀਲ ਆ। 4x4 ਹੁੰਦਾ ਫਿਰ ਕਿੱਥੇ ਦਬਣ ਦਿੰਦਾ 855। ਐ ਨਾ ਕਰ, ਗੁੱਸਾ ਹੀ ਕਰਦਾ ਇਹਦਾ। ਇਹ ਗੁੱਸਾ ਹੀ ਕਰਦੀ ਐ। ਇਹ ਹਾਂ, ਸ਼ੇਰ ਵਾਲੀ ਆਵਾਜ਼ ਕੱਢਦਾ। 855 ਖੜਾ ਖੜਾ ਹੋ ਵਾਜਾਂ ਮਾਰਦਾ। ਖੜਾ ਹੋ ਕੇ ਵਾਜਾਂ ਮਾਰਦਾ। ਟਰਾਲੇ ਦੇ ਟਾਇਰ 'ਤੇ ਮਿੱਟੀ ਲੱਗੀ ਹੋਈ ਬਈ, ਟਾਇਰ ਕੀ ਕਰਦਾ। ਪਾਣੀ ਆ। ਏ ਹਾਂ, ਇਹ ਲੈ ਗਿਆ, ਲੈ ਗਿਆ। ਇਹ ਚੱਲ, ਚੱਲ, ਚੱਲ। ਇਹ ਘੀਸੀਆਂ ਕਰਾਂਦਾ, ਕੱਦੂ ਲੱਗਿਆ ਹੋਇਆ ਕਰਨ।
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਸੀ ਭਾਜੀ, ਆਵਾਜ਼ ਮਾਰ ਰਿਹਾ ਕਿ ਪਿੱਛੇ ਹੀ ਰੋਕ ਲਓ ਹਜੇ।
ਡੈਕ ਵੀ ਹਿੱਲਣ ਲਾਤਾ ਬਾਈ ਇਹਨੇ ਤਾਂ। ਬੰਨ ਤੇ ਉਹ ਨਹੀਂ ਆ ਰਹੇ ਮੁੰਡੇ ਨੇ ਚੋਬਰ ਨੇ।
ਗਿੱਲਾ ਬਹੁਤ ਹੈ।
ਹਾਂ।
ਮੈਂ ਤੇ ਉਹਨੂੰ ਕਰੀਏ ਫੋਨ, ਬੁਲਾਈਏ ਹੁਣ ਹੈਲਪਰ ਨੂੰ।